ਤੁਸੀਂ ਦੇਖ ਲਓ, ਅੱਜ ਲੁਧਿਆਣਾ ਜ਼ਿਲ੍ਹੇ 'ਚ 33,000 ਏਕੜ ਜ਼ਮੀਨ, 24,000 ਕੇ ਕਿੱਲਾ ਜ਼ਮੀਨ ਅਕਵਾਇਰ ਕਰਨ ਲੱਗੇ ਐ। ਕੱਲੇ ਲੁਧਿਆਣੇ ਨਹੀਂ, ਜਲੰਧਰ ਵੀ 30-35 ਹਜ਼ਾਰ ਕਿੱਲੇ ਦਾ ਫੈਸਲਾ ਕਰ ਲਿਆ, ਅੰਮ੍ਰਿਤਸਰ ਵੀ ਕਰ ਲਿਆ, ਬਠਿੰਡੇ ਵੀ ਕਰ ਲਿਆ। ਕਿਉਂ ਕੀਤਾ? ਕਿਉਂਕਿ ਇਹਨਾਂ ਨੇ ਪੈਸੇ ਇਕੱਠੇ ਕਰਨੇ ਆ। ਇਹਨਾਂ ਨੂੰ ਪਤਾ ਹੈ ਤੇ ਸਕੀਮਾਂ ਬਣ ਗਈਆਂ, 1.5 ਸਾਲ ਰਹਿ ਗਿਆ, ਪੈਸਾ ਕਿੱਥੋਂ ਇਕੱਠਾ ਹੋਊਗਾ? ਕਿਸੇ ਨੇ ਇਹਨੂੰ ਦੱਸਤਾ, ਤੁਸੀਂ ਪਹਿਲੇ ਐਕਵਾਇਰ ਕਰਨ ਦਾ ਨੋਟਿਸ ਭੇਜ ਦਿਓ। ਜਦੋਂ ਨੋਟਿਸ ਆ ਗਿਆ, ਉਹਦੇ ਬਾਅਦ ਜ਼ਮੀਨਾਂ ਤੇ ਲਾਲ ਲਕੀਰ ਲੱਗ ਜਾਣੀ ਹੈ, ਕੋਈ ਰਜਿਸਟਰੀਆਂ ਨਹੀਂ ਹੋਣਗੀਆਂ। ਫਿਰ ਤੁਹਾਡੇ ਕੋਲੇ ਲੋਕੀ ਆਉਣਗੇ। ਇਹਨਾਂ ਨੇ ਬਿਲਡਰਾਂ ਨਾਲ ਗੱਲ ਕਰ ਲਈ, ਰੀਅਲ ਸਟੇਟ ਵਾਲਿਆਂ ਨਾਲ ਗੱਲ ਕਰ ਲਈ, ਤੁਸੀਂ ਪੁਰਾਣੀ ਤਰੀਕ ਵਿੱਚ ਆਪਣੀਆਂ ਦਰਖਾਸਤਾਂ ਦੇ ਦਿਓ ਤੇ ਜਿਹੜੀ ਦਰਖਾਸਤ ਦਊਗਾ ਉਹਨਾਂ ਨੂੰ ਗੱਲ ਕਿਹਾ 1 ਕਰੋੜ ਰੁਪਇਆ ਕਿੱਲਾ ਲਵਾਂਗੇ ਅਸੀਂ। ਜੇ 100 ਕਿੱਲਾ ਤੁਸੀਂ ਕਢਾਉਣੀ ਹੈ, 100 ਕਰੋੜ ਦਿਓ, ਤੁਹਾਡੀ ਜ਼ਮੀਨ ਕੱਢ ਦਾਂਗੇ ਤੇ ਬਾਕੀ ਕਿਸਾਨ ਕੱਲੇ ਖੇਤੀ ਦੇ ਯੋਗ ਰਹਿ ਜਾਣਗੇ, ਹੋਰ ਉਹਨਾਂ ਦੀ ਆਮਦਨ ਨਹੀਂ ਵਧੂਗੀ, ਜ਼ਮੀਨ ਦੀ ਕੀਮਤ ਵੀ ਖਤਮ ਹੋ ਜਾਊਗੀ। ਤੁਹਾਡੇ ਆਪਣੇ ਵਿਧਾਇਕ ਨੇ ਐਪਲੀਕੇਸ਼ਨਾਂ ਦੇ ਦਿੱਤੀਆਂ, ਜਿਹੜਾ ਆਪਣੇ ਆਪ ਨੂੰ ਇਸ ਇਲਾਕੇ ਦਾ ਅਗਵਾ ਕਹਿੰਦਾ ਸੀ, ਉਹ ਆਪ ਰਲ ਕੇ ਦੇਈ ਬੈਠੇ ਆ। ਇਸ ਕਰਕੇ ਮੈਂ ਇੰਨਾ ਕਹਿਣਾ ਚਾਹਣਾ, ਚਿੰਤਾ ਕਰਨ ਲਾ ਦਿਓ, ਤੁਹਾਡੀ ਫੌਜ ਲੜੂਗੀ ਲੜਾਈ। ਮੈਂ ਅੱਜ ਕਹਿਣਾ ਚਾਹਣਾ, ਕੇਜਰੀਵਾਲ ਹੋਏ ਭਾਵੇਂ ਭਗਵੰਤ ਮਾਨ, ਤੇ ਮੈਂ ਮੁੱਲਾਪੁਰ ਹਲਕੇ ਦੇ, ਜਗਰਾਉਂ ਦੇ, ਸਾਰੇ ਲੁਧਿਆਣੇ ਦੇ ਲੋਕਾਂ ਨੂੰ ਦੱਸਣਾ ਚਾਹਣਾ ਤੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਦੇ ਖਿਲਾਫ ਜਿਹੜਾ ਲੈ ਕੇ ਆ ਰਿਹਾ ਜ਼ਮੀਨ ਅਕਵਾਇਰ ਕਰਨ ਦਾ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, 1 ਇੰਚ ਜ਼ਮੀਨ ਅਕਵਾਇਰ ਨਹੀਂ ਹੋਣ ਦੇਵਾਂਗੇ ਅਕਾਲੀ ਦਲ।
ਸਰਦਾਰ ਸੁਖਬੀਰ ਸਿੰਘ ਬਾਦਲ।
ਮੋਰਚਾ ਲਾਉਣਾ ਪਏ, ਭਾਵੇਂ ਕਿਸੇ ਕਿਸਮ ਦੀ ਐਜੀਟੇਸ਼ਨ ਕਰਨੀ ਪਏ, ਮੈਂ ਆਪਣੇ ਪਰਿਵਾਰਾਂ ਨੂੰ ਕਹਿਣਾ ਚਾਹਣਾ, ਸਾਰੇ ਇਲਾਕੇ ਦੇ ਲੋਕਾਂ ਨੂੰ ਕਹਿਣਾ ਚਾਹਣਾ, ਕੱਲਾ ਜ਼ਿਲ੍ਹਾ ਲੁਧਿਆਣਾ ਨਹੀਂ, ਪੂਰੇ ਪੰਜਾਬ 'ਚ ਜਿਵੇਂ ਇਹ ਧੱਕਾ ਕਰਨ ਦਾ ਸੋਚ ਰਿਹਾ, ਇਹਨਾਂ ਦਾ ਕਾਮਯਾਬ ਨਹੀਂ ਹੋਣ ਦੇਵਾਂਗੇ, ਕੁਛ ਮਰਜ਼ੀ ਕਰ ਲੈਣ। ਤੇ ਕੇਜਰੀਵਾਲ ਨੂੰ ਤੇ ਇਹਨਾਂ ਨੇ ਭਗਵੰਤ ਮਾਨ ਨੂੰ, ਪੰਜਾਬ ਦੇ ਕਿਸਾਨਾਂ ਨਾਲ, ਗਰੀਬ ਦੇ ਗਰੀਬਾਂ ਨਾਲ ਧੱਕਾ ਕਰਨਾ ਬੰਦ ਕਰੋ। ਆ ਜ਼ਮੀਨਾਂ ਦੀ ਨੋਟੀਫਿਕੇਸ਼ਨ ਵਾਪਸ ਲਓ। ਜੇ ਨਹੀਂ ਲਓਗੇ ਤੇ ਸਾਰਾ ਪੰਜਾਬ ਅਕਾਲੀ ਦਲ ਇਕੱਠਾ ਹੋ ਕੇ ਲੜਾਈ ਲੜੂਗਾ। ਮੈਂ ਨਾਲੇ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਨਾ ਚਾਹਣਾ, ਤੁਸੀਂ ਇਹਨਾਂ ਦੇ ਥੱਲੇ ਇੰਨੇ ਨਾ ਲੱਗੋ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਭੁੱਲ ਜਾਓ। ਉਹਨਾਂ ਦੇ ਬਗੈਰ ਕਾਨੂੰਨ ਦੇ ਕੀਤੇ ਹੋਏ ਫੈਸਲੇ ਜੇ ਤੁਸੀਂ ਲਾਗੂ ਕਰੋਗੇ, ਗੁਨੇਗਾਰ ਤੁਸੀਂ ਵੀ ਹੋਵੋਗੇ। ਆ ਤਾਂ ਇਹਨਾਂ ਨੂੰ ਤਾਂ ਭਜਾ ਦੇਣਾ ਪੰਜਾਬ ਦੀ ਜਨਤਾ ਨੇ, ਤੇ ਤੁਸੀਂ ਤੇ ਇੱਥੇ ਰਹਿਣਾ, ਘੱਟ ਤੋਂ ਘੱਟ ਤੁਸੀਂ ਤਾਂ ਸ਼ਰਮ ਕਰੋ। ਇਹਨਾਂ ਦੇ ਇੰਨੇ ਥੱਲੇ ਲੱਗ ਕੇ ਜੋ ਨਜਾਇਜ਼ ਕਰਨਾ ਚਾਹੁੰਦੇ ਹੋ ਕਰੀ ਜਾਂਦੇ ਹੋ। ਇਸ ਕਰਕੇ ਬੇਨਤੀ ਕਰਨਾ ਚਾਹਣਾ, ਅਗਲੀ ਸਰਕਾਰ 2027 ਦੀ ਪੰਜਾਬ ਦੇ ਲੋਕਾਂ ਨੇ ਆਪਣੀ ਖੇਤਰੀ ਪਾਰਟੀ ਨੂੰ ਵਾਪਸ ਲੈ ਕੇ ਆਉਣਾ ਹੈ। ਤੇ ਜਿਸ ਦਿਨ ਤੁਸੀਂ ਖੇਤਰੀ ਪਾਰਟੀ ਨੂੰ ਵਾਪਸ ਲੈ ਕੇ ਆਓਗੇ, ਮੈਂ ਅਫਸਰਾਂ ਨੂੰ ਦੱਸਦਾ, ਜਿਹੜੇ ਤੁਸੀਂ ਗਲਤ ਫੈਸਲੇ ਲਿੱਤੇ ਹੈ, ਤੁਹਾਡੇ ਤੇ ਵੀ ਕਾਰਵਾਈ ਹੋਊਗੀ, ਤੁਹਾਡੇ ਤੇ ਵੀ ਐਕਸ਼ਨ ਹੋਊਗਾ। ਤੇ ਨਾਲੇ ਮੈਂ ਤੁਹਾਨੂੰ ਇੰਨਾ ਦੱਸਣਾ ਚਾਹਣਾ, ਜਿਹੜੇ ਜਿਹੜੇ ਘਪਲੇ ਇਹਨਾਂ ਨੇ ਕੀਤੇ ਹੈ, ਭਾਵੇਂ ਸ਼ਰਾਬ ਦਾ ਘੁਟਾਲਾ ਹੈ, ਭਾਵੇਂ ਇਹਨਾਂ ਦੀ ਜ਼ਮੀਨਾਂ ਦਾ ਘੁਟਾਲਾ ਹੈ, ਭਾਵੇਂ ਰਿਕਰੂਟਮੈਂਟ ਦਾ ਘੁਟਾਲਾ ਹੈ, ਭਾਵੇਂ ਆ ਜਿਹੜੇ ਪਲਾਟ ਅਲਾਟ ਕਰਨ ਲੱਗੇ ਆ ਇੰਡਸਟਰੀ ਏਰੀਆ 'ਚ ਉੱਥੇ ਦੇ ਘੁਟਾਲਾ ਹੈ, ਜਿੰਨੇ ਵੀ ਘੁਟਾਲੇ ਆ ਮੇਰੇ ਕੋਲ ਸਾਰਿਆਂ ਦੇ ਸਬੂਤ ਹੈ, ਸਾਰਿਆਂ ਦੇ ਸਬੂਤ ਹੈ। ਇੱਕ ਇੱਕ ਘੁਟਾਲਾ ਕੱਢਾਂਗੇ। ਮੈਂ ਤੈਨੂੰ ਇਹ ਦੱਸਦਾ, ਇਹ ਜਿਹਾ ਸਬਕ ਇਹਨਾਂ ਨੂੰ ਸਿਖਾਇਆ ਜਾਊਗਾ, ਜ਼ਿੰਦਗੀ ਵਿੱਚ ਕੋਈ ਬਾਹਰਲਾ ਪੰਜਾਬ ਨੂੰ ਲੁੱਟਣ ਨਹੀਂ ਆ ਸਕੂਗਾ। ਹੁਣ ਤੁਹਾਡਾ ਡੈਮ ਦੇਖੋ ਕਬਜ਼ਾ ਕਰ ਲਿਆ। ਜੇ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ, ਭਾਖੜਾ ਡੈਮ ਤੋਂ ਇੱਕ ਬੂੰਦ ਨਹੀਂ ਲਿਜਾ ਸਕਦੇ ਸੀ, ਤੇ ਭਗਵੰਤ ਮਾਨ ਤੇ ਡਰਾਮਾ ਕਰਦੇ ਕਰਦੇ ਸਾਰਾ ਪਾਣੀ ਦੇਤਾ। ਹੁਣ ਆਹ ਡਰਾਮਾ ਕਰਦੇ ਐ ਅਕਾਲੀ ਦਲ ਜਾਨ ਵਾਰ ਕੇ, ਉਹਨਾਂ ਨੂੰ ਡਰ ਹੈ ਕਿ ਅਕਾਲੀ ਦਲ ਕੁਛ ਮਰਜ਼ੀ ਕਰ ਦੂਗਾ। ਆ ਤਾਂ ਕੁਛ ਕਰਦੇ ਨਹੀਂ। ਤੁਸੀਂ ਦੇਖ ਲਿਆ, ਬਾਦਲ ਸਾਹਿਬ ਮੁੱਖ ਮੰਤਰੀ ਸੀ, ਐਸਵਾਈਐਲ ਕਨਾਲ ਦੀ ਸਾਰੀ ਜ਼ਮੀਨ ਡੀ ਨੋਟੀਫਾਈ ਕਰਕੇ ਵਾਪਸ ਕਿਸਾਨਾਂ ਨੂੰ ਦੇ ਦਿੱਤੀ। ਇਹ ਜੇ ਫੈਸਲੇ ਕੱਲਾ ਅਕਾਲੀ ਦਲ ਕਰ ਸਕਦਾ, ਨਾ ਕਾਂਗਰਸ ਕਰ ਸਕਦੀ ਹੈ, ਨਾ ਝਾੜੂ ਵਾਲੇ ਕਰ ਸਕਦੇ ਆ, ਨਾ ਬੀਜੇਪੀ ਕਰ ਸਕਦੀ ਹੈ, ਕੋਈ ਵੀ ਪਾਰਟੀ ਨਹੀਂ ਕਰ ਸਕਦੀ, ਕਿਉਂਕਿ ਉਹ ਨੈਸ਼ਨਲ ਪਾਰਟੀਆਂ। ਉਹਨਾਂ ਨੂੰ ਫਿਕਰ ਹੁੰਦਾ ਹੈ ਕਿ ਸਾਡੇ ਇੱਕ ਫੈਸਲੇ ਨਾਲ ਹਰਿਆਣੇ ਦੀ ਸਰਕਾਰ ਨਾ ਸਾਡੀ ਚਲੇ ਜਾਏ, ਰਾਜਸਥਾਨ ਦੀ ਨਾ ਚਲੇ ਜਾਏ, ਹਿਮਾਚਲ ਦੀ ਨਾ ਚਲੇ ਜਾਏ। ਸਾਡੇ ਵਾਸਤੇ ਕੋਈ ਫਿਕਰ ਨਹੀਂ, ਸਾਨੂੰ ਕੋਈ ਪਰਵਾਹ ਨਹੀਂ ਹਰਿਆਣਾ ਹਿਮਾਚਲ, ਸਾਡੇ ਵਾਸਤੇ ਪੰਜਾਬ ਹੈ। ਇਸ ਕਰਕੇ ਆਪਣੀ ਫੌਜ ਤਕੜੀ ਰੱਖੋਗੇ ਤੇ ਤੁਸੀਂ ਤਕੜੇ ਰਹੋਗੇ। ਰਾਜ ਸਭਾ ਦੇ ਮੈਂਬਰ ਅੱਧੇ ਦਿੱਲੀ ਦੇ ਹੈ, ਪੰਜਾਬ ਦੇ ਮੈਂਬਰ ਹੋਣੇ ਚਾਹੀਦੇ ਸੀ। ਹੁਣ ਤੁਸੀਂ ਦੇਖ ਲਓ ਰਾਜ ਸਭਾ 'ਚ ਜਦੋਂ ਬੀਬੀਐਮਬੀ ਆ ਭਾਖੜੇ ਦਾ ਪਾਣੀ ਹਰਿਆਣਾ ਲੈ ਰਿਹਾ, ਸੈਂਟਰ ਉਹਨਾਂ ਨਾਲ ਖੜ ਗਈ, ਕੋਈ ਵੀ ਰਾਜ ਸਭਾ ਦਾ ਐਮਪੀ ਪੰਜਾਬ ਦਾ ਆਵਾਜ਼ ਨਹੀਂ ਉਠਾਈ ਪਾਰਲੀਮੈਂਟ 'ਚ। ਕੋਈ ਵੀ ਪੰਜਾਬ ਦਾ ਮੁੱਦਾ ਆਉਂਦਾ ਹਰਿਆਣੇ ਦੇ ਸੰਬੰਧ ਵਿੱਚ, ਆਪਣੇ ਮੈਂਬਰ ਪਾਰਲੀਮੈਂਟ ਆਪਦੇ ਨਹੀਂ ਉਠਾਉਂਦੇ, ਕਿਉਂਕਿ ਹੁਕਮ ਕੇਜਰੀਵਾਲ ਦਾ ਹੈ। ਕੇਜਰੀਵਾਲ ਨੇ ਤਾਂ ਆ ਵੀ ਫੈਸਲਾ ਕੀਤਾ, ਉਹਨਾਂ ਦੀ ਪਾਰਟੀ ਨੇ, ਤੁਹਾਡਾ ਪਾਣੀ ਅਸੀਂ ਹਰਿਆਣੇ ਨੂੰ ਦੇ ਦੇਣਾ, ਇੱਥੋਂ ਤੱਕ ਚਲੇ ਗਏ ਹੈ। ਤੇ ਆਹ ਤੁਹਾਡੀ ਰੱਖਿਆ ਕਰਨਗੇ, ਆਹ ਪੰਜਾਬ ਦੀ ਲੜਾਈ ਲੜਨਗੇ? ਜਿਹਨੂੰ ਪੰਜਾਬੀ ਆਉਂਦੀ ਨਹੀਂ, ਜਿਹਦੇ ਦਿਲ 'ਚ ਪੰਜਾਬ ਨਹੀਂ, ਤੁਹਾਡੇ ਖੂਨ 'ਚ ਪੰਜਾਬ ਨਹੀਂ, ਉਹ ਅਗਵਾਈ ਕਰਨਗੇ ਤੁਹਾਡੀ? ਪੰਜਾਬੀਓ ਜਾਗ ਪੋ, ਕਦੋਂ ਜਾਗੋਗੇ? ਜਦੋਂ ਲੁੱਟਿਆ ਗਿਆ ਸਾਰਾ ਕੁਝ, ਜਦੋਂ ਖਤਮ ਹੋ ਗਿਆ ਸਾਰਾ ਕੁਝ, ਉਦੋਂ ਜਾਗੋਗੇ? ਉਦੋਂ ਕੁਝ ਬਚਣਾ ਨਹੀਂ। ਫਿਰ ਰੋਵਾਂਗੇ, 20-20 ਸਾਲ ਪਿੱਛੇ ਚਲੇ ਜਾਵਾਂਗੇ। ਫਿਰ ਆਪਣੇ ਸੂਬੇ ਉਹ ਜਿਹੇ ਬਣ ਜਾਣਗੇ ਜਿਵੇਂ ਅੱਜ ਬਿਹਾਰ ਤੇ ਯੂਪੀ ਤੇ ਉਹਨਾਂ ਸੂਬਿਆਂ ਦਾ, ਜਿਹੜੀ ਪੰਜਾਬ ਇੱਕ ਨੰਬਰ ਦਾ ਸੂਬਾ ਕਿਹਾ ਜਾਂਦਾ ਸੀ, ਅੱਜ ਹੌਲੀ ਹੌਲੀ ਖਿਸਕ ਰਿਹਾ ਹੈ। ਪਿਛਲੇ 10 ਸਾਲ ਤੁਸੀਂ ਬਰਬਾਦ ਕਰਤੇ। 10 ਸਾਲਾਂ 'ਚ 5 ਸਾਲ ਕਾਂਗਰਸ ਦੇ ਕੈਪਟਨ ਨੇ ਬਰਬਾਦ ਕੀਤੇ, ਆ 5 ਸਾਲ ਆ ਹੋ ਗਏ ਆ। ਆਪਣੇ ਲੋਕ ਕਈ ਗੱਦਾਰੀ ਚ ਆ ਗਏ ਐ, ਨਾਂ ਅਕਾਲੀ ਦਲ ਰੱਖ ਲੈਂਦੇ ਐ। ਨਿਸ਼ਾਨਾ ਅਕਾਲੀ ਦਲ ਤੁਹਾਡੀ ਖੇਤਰੀ ਪਾਰਟੀ ਨੂੰ ਖਤਮ ਕਰਨ ਦਾ ਹੈ। ਤਾਕਤਾਂ ਲੱਗ ਗਈਆਂ, ਸਾਰੀਆਂ ਨੈਸ਼ਨਲ ਪਾਰਟੀਆਂ ਦੀਆਂ ਤਾਕਤਾਂ ਲੱਗ ਗਈਆਂ ਕਿ ਅਕਾਲੀ ਦਲ ਖਤਮ ਹੋ ਜਾਏ ਤਾਂ ਅਸੀਂ ਕਬਜ਼ਾ ਕਰ ਲਾਂਗੇ। ਆਹ ਅਕਾਲੀ ਦਲ ਤੁਹਾਡੀ ਫੌਜ ਹੈ, ਆਹ ਫੌਜ ਨੂੰ ਤਗੜਾ ਰੱਖੋਗੇ ਤੇ ਕਬਜ਼ਾ ਨਹੀਂ ਹੋਊਗਾ, ਤੁਹਾਡੇ ਨਾਲ ਧੱਕਾ ਨਹੀਂ ਹੋਊਗਾ। ਜੇ ਤੁਸੀਂ ਕਮਜ਼ੋਰ ਕਰਤਾ ਤੇ ਤੁਸੀਂ ਕਿਵੇਂ ਦੇਖਿਆ ਕਮਜ਼ੋਰ ਹੌਲੀ 10 ਸਾਲ ਕੀਤਾ ਹੈ, ਤਾਈਓ ਤੁਹਾਡੇ ਨਾਲ ਧੱਕੇ ਹੋਣ ਲੱਗ ਗਏ। ਹਰ ਰੋਜ਼ ਅਖਬਾਰ ਪੜ੍ਹ ਲਓ, ਟੀਵੀ ਦੇਖ ਲਓ, ਅੱਜ ਇਹਨੂੰ ਮਾਰਤਾ, ਅੱਜ ਇਹਨੂੰ ਲੁੱਟ ਲਿਆ, ਇਸ ਬੈਂਕ ਨੂੰ ਲੁੱਟ ਲਿਆ, ਇਸ ਕਾਰਖਾਨੇ ਵਾਲੇ ਨੂੰ ਲੁੱਟ ਲਿਆ, ਆ ਗੈਂਗਸਟਰ ਇੱਥੇ ਆ ਗਏ। ਅੱਜ ਵਪਾਰੀ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਹੈ, ਇੰਡਸਟਰੀਅਲਿਸਟ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਹੈ, ਕਿਉਂਕਿ ਇੱਥੇ ਉਹਨਾਂ ਦੀ ਜਾਨ ਸੁਰੱਖਿਅਤ ਨਹੀਂ ਹੈ। ਤੇ ਬਚਾਉਣੀ ਕਿਹਨੇ ਹੈ? ਸਰਕਾਰ ਨੇ। ਤੇ ਸਰਕਾਰ ਕਿਹਦੀ ਹੈ? ਇੱਕ ਨਿਕੰਮਿਆਂ ਦੀ। ਮੈਂ ਤੁਹਾਨੂੰ ਇੰਨਾ ਹੀ ਦੱਸ ਦਿੰਦਾ, ਤੁਸੀਂ ਆਪਣੇ ਪੰਜਾਬ ਦੇ ਮੰਤਰੀਆਂ ਦੇ ਨਾਂ ਸਾਰਿਆਂ ਦੇ ਨਹੀਂ ਲੈ ਸਕਦੇ, ਕਿਉਂਕਿ ਮੰਤਰੀ ਤਾਂ ਕਾਗਜ਼ਾਂ 'ਚ ਹੈ, ਮੁੱਖ ਮੰਤਰੀ ਕਾਗਜ਼ਾਂ 'ਚ ਹੈ। ਮੁੱਖ ਮੰਤਰੀ ਕੌਣ ਹੈ? ਕੇਜਰੀਵਾਲ। ਤੁਸੀਂ ਦੇਖ ਲਓ, ਜਦੋਂ ਵੀ ਪੰਜਾਬ ਵਿੱਚ ਕੋਈ ਵੀ ਐਲਾਨ ਕਰਦੇ ਹੈ ਕਿ ਜੇ ਕਿਸੇ ਪੁਰਾਣੀ ਸੜਕ ਨੂੰ ਰਿਪੇਅਰ ਕਰਨ ਦਾ ਹੀ ਪੱਥਰ ਰੱਖਦੇ ਆ, ਕੇਜਰੀਵਾਲ ਆਉਂਦਾ, ਉਹਦੇ ਪਿੱਛੇ ਤਾਂ ਭਗਵੰਤ ਮਾਨ ਕੱਲਾ ਖੜਾ ਹੁੰਦਾ ਹੈ। ਹੁਣ ਤਾਂ ਜਿਹੜੇ ਬੋਰਡ ਸੀ, ਕਿਉਂਕਿ ਕੇਜਰੀਵਾਲ ਨੂੰ ਪੰਜਾਬੀ ਨਹੀਂ ਆਉਂਦੀ, ਹੁਣ ਤਾਂ ਬੋਰਡ ਵੀ ਹੁਣ ਹਿੰਦੀ 'ਚ ਬਣਾਤੇ ਤੇ ਉੱਤੇ ਕੇਜਰੀਵਾਲ ਦਾ ਲਿਖਿਆ ਹੁੰਦਾ ਨਾਂ ਤੇ ਥੱਲੇ ਛੋਟਾ ਜਿਹਾ ਭਗਵੰਤ ਮਾਨ ਦਾ ਲਿੱਤਾ ਹੁੰਦਾ ਹੈ। ਅੱਜ ਮੁੱਖ ਮੰਤਰੀ ਨਿਵਾਸ ਵਿੱਚ ਹੁਣ ਉਹਨਾਂ ਨੇ ਆਪਣਾ ਜਿਹੜਾ ਬੰਦਾ ਹੈ ਵੈਭਵ ਕੁਮਾਰ, ਜਿਹੜਾ ਕੇਜਰੀਵਾਲ ਦਾ ਐਡਵਾਈਜ਼ਰ ਹੈ, ਉਹਨੂੰ ਮੁੱਖ ਮੰਤਰੀ ਦੇ ਘਰੇ ਬਿਠਾਤਾ ਹੈ। ਸਾਰੇ ਫੈਸਲੇ ਉਹ ਕਰਦਾ ਹੈ। ਜਿਹੜਾ ਸਿਸੋਡੀਆ ਉੱਥੋਂ ਦਾ ਡਿਪਟੀ ਚੀਫ ਮਿਨਿਸਟਰ ਸੀ ਤੇ ਜੈਨ ਜਿਹੜਾ ਉਹਨਾਂ ਦਾ ਮਿਨਿਸਟਰ ਸੀ, ਜਿਨ੍ਹਾਂ ਨੇ ਸ਼ਰਾਬ ਘੁਟਾਲੇ ਵਿੱਚ ਜਿਹੜੇ ਅੰਦਰ ਲੈ ਕੇ ਆਏ ਹੈ, ਹੁਣ ਕਿਉਂਕਿ ਉਹਨਾਂ ਦੀ ਉੱਥੇ ਦੁਕਾਨ ਬੰਦ ਹੋ ਗਈ, ਉਹ ਸਾਰੇ ਚੰਡੀਗੜ੍ਹ ਆ ਗਏ ਹੈ। ਅੱਜ ਚਾਰ ਮਹਿਕਮੇ ਸਿਸੋਦੀਆ ਦੇਖਦਾ ਹੈ, ਚਾਰ ਮਹਿਕਮੇ ਜੈਨ ਦੇਖਦਾ ਹੈ। ਹਰ ਮਿਨਿਸਟਰ ਦੇ ਨਾਲ ਇੱਕ ਯੂਪੀ ਤੋਂ, ਬਿਹਾਰ ਤੋਂ, ਉਹਨਾਂ ਦੇ aam aadmi party ਦੇ ਦਿੱਲੀ ਤੋਂ ਜਿਹੜੇ ਉਹਨਾਂ ਦੇ ਲੀਡਰ ਆ, ਉਹ ਇੱਕ ਇੱਕ ਮਿਨਿਸਟਰ ਦੇ ਘਰੇ ਬਿਠਾਤੇ ਆ, ਚਲਾਉਂਦੇ ਆ। ਮੇਰੇ ਕੋਲੇ ਲੁਧਿਆਣੇ ਦੇ ਇੰਡਸਟਰੀਅਲਿਸਟ ਵੀਰ ਆਏ ਸੀ, ਵਪਾਰੀ, ਉਹਨਾਂ ਦੀ ਸਮੱਸਿਆ ਸੀ। ਜਦੋਂ ਮੇਰੇ ਕੋਲੇ ਆਏ, ਮੈਨੂੰ ਕਹਿਣ ਲੱਗੇ, ਸਾਡੀ ਤੁਸੀਂ ਆਵਾਜ਼ ਉਠਾਓ। ਮੈਂ ਉਹਨਾਂ ਨੂੰ ਗੱਲ ਕੀਤੀ, ਮੈਂ ਕਿਹਾ ਤੁਸੀਂ ਆਪਣੇ ਮੁੱਖ ਮੰਤਰੀ ਨੂੰ ਮਿਲੇ ਹੋ, ਆਪਣੇ ਇੰਡਸਟਰੀ ਮਿਨਿਸਟਰ ਨੂੰ ਮਿਲੇ ਹੋ? ਉਹ ਕਹਿੰਦੇ ਅਸੀਂ ਆਪਣੇ ਇੰਡਸਟਰੀ ਮਿਨਿਸਟਰ ਨੂੰ ਮਿਲੇ ਸੀ, ਅਸੀਂ ਕਿਹਾ ਅਸੀਂ ਮੁੱਖ ਮੰਤਰੀ ਨੂੰ ਮਿਲਾ ਦਿਓ, ਸਾਡਾ ਕੰਮ ਕਰਾ ਦਿਓ। ਤੇ ਇੰਡਸਟਰੀ ਮਿਨਿਸਟਰ ਕਹਿੰਦਾ ਮੁੱਖ ਮੰਤਰੀ ਦਾ ਕੋਈ ਫਾਇਦਾ ਨਹੀਂ ਮਿਲਦਾ, ਮੈਂ ਤੁਹਾਡੀ ਮੁਲਾਕਾਤ ਕੇਜਰੀਵਾਲ ਨਾਲ ਦਿੱਲੀ ਕਰਾ ਦੇਣਾ, ਜੋ ਫੈਸਲਾ ਉੱਥੋਂ ਆਊਗਾ ਉਹ ਫੈਸਲਾ ਅਸੀਂ ਲਾਗੂ ਕਰ ਦਾਂਗੇ। ਮੈਂ ਅੱਜ ਐਲਾਨ ਕਰਦਾ ਆ, ਜਿਹੜੀ ਪੰਜਾਬ ਦੀਆਂ ਨੌਕਰੀਆਂ ਕੱਲੀਆਂ ਪੰਜਾਬੀਆਂ ਨੂੰ ਦਿੱਤੀਆਂ ਜਾਣਗੀਆਂ, ਹੋਰ ਕਿਸੇ ਨੂੰ ਨਹੀਂ ਦਿੱਤੀ ਜਾਊਗੀ। ਅਖਬਾਰ ਇੱਥੇ ਇਸ਼ਤਿਹਾਰ ਦੇਖ ਲੈਣਾ, ਮੈਂ ਮੁੰਡਿਆਂ ਨੂੰ ਨੌਕਰੀਆਂ ਦੇ ਰਿਹਾ। ਉਹ ਮੁੰਡੇ ਪੰਜਾਬ ਦੇ ਨਹੀਂ, ਉਹ ਮੁੰਡੇ ਹੈਗੇ ਕੋਈ ਰਾਜਸਥਾਨ ਦੇ, ਕੋਈ ਯੂਪੀ ਦੇ। ਮੇਰੇ ਕੋਲ ਇੱਥੇ ਲਿਸਟ ਹੈ, ਤੁਸੀਂ ਦੇਖ ਲਓ। 500 ਜੇਈ ਭਰਤੀ ਹੋਏ ਸੀ, ਉਹਨਾਂ ਚੋਂ 200 ਤੋਂ ਵੱਧ ਯੂਪੀ, ਬਿਹਾਰ, ਰਾਜਸਥਾਨ ਦੇ ਹੈ। ਕੋਈ 600 ਵੈਟਰਨਰੀ ਇੰਸਪੈਕਟਰ ਭਰਤੀ ਹੋਏ, 200 ਤੋਂ ਵੱਧ ਯੂਪੀ, ਬਿਹਾਰ ਦੇ ਹੈ। ਜਿੰਨਾ ਏਜੀ ਆਫਿਸ ਹੈ ਸਾਰਾ ਦਿੱਲੀ ਤੋਂ ਆ ਗਿਆ ਹੈ। ਮਾਨਸਾ 7 ਸਬ ਇੰਸਪੈਕਟਰ ਭਰੇ ਹੋਏ ਸੀ, 6 ਹਰਿਆਣੇ ਦੇ ਹੈ। ਇੱਕ ਲੰਬੀ ਲਿਸਟ ਹੈ, ਇੱਕ ਲੰਬੀ ਲਿਸਟ ਹੈ, ਘੰਟਾ ਲੱਗ ਜੂ ਪੜ੍ਹਦੇ। ਤੇ ਇੱਥੇ ਇਸ਼ਤਿਹਾਰ ਦੇ ਦੇਣਗੇ ਤੁਹਾਡੇ ਪੈਸੇ ਨਾਲ ਕਿ ਅਸੀਂ 40,000 ਨੌਕਰੀ ਦਿੱਤੀ ਹੈ। 40,000 ਤੋਂ ਅੱਧੀ ਤੱਕ ਯੂਪੀ, ਬਿਹਾਰ ਦੂਜਿਆਂ ਦੀ ਹੈ। ਮੈਂ ਅੱਜ ਐਲਾਨ ਕਰਦਾ, ਤੁਸੀਂ ਆਪਣੀ ਪਾਰਟੀ ਦੀ ਸਰਕਾਰ ਬਣਾ ਦਿਓ, ਆ ਜਿਹੜੀ ਪੰਜਾਬ ਦੀਆਂ ਨੌਕਰੀਆਂ ਕੱਲੀਆਂ ਪੰਜਾਬੀਆਂ ਨੂੰ ਦਿੱਤੀਆਂ ਜਾਣਗੀਆਂ, ਹੋਰ ਕਿਸੇ ਨੂੰ ਨਹੀਂ ਦਿੱਤੀ ਜਾਊਗੀ। ਜੇ ਅਸੀਂ ਹਿਮਾਚਲ ਵਿੱਚ ਆਪਣੇ ਪੰਜਾਬ ਦੇ ਲੋਕ ਉੱਥੇ ਜ਼ਮੀਨ ਲੈਣਾ ਚਾਹਣ, ਨਹੀਂ ਲੈ ਸਕਦੇ। ਜੇ ਉੱਤਰਾਖੰਡ ਵਿੱਚ ਪੰਜਾਬ ਦੇ ਲੋਕ ਜ਼ਮੀਨ ਲੈਣਾ ਚਾਹਣ, ਨਹੀਂ ਲੈ ਸਕਦੇ। ਰਾਜਸਥਾਨ ਵਿੱਚ ਤੁਸੀਂ ਪੰਜਾਬ ਦੇ ਲੋਕ ਜੇ ਜ਼ਮੀਨ ਲੈਣਾ ਚਾਹਣ, ਤੁਸੀਂ ਨਹੀਂ ਲੈ ਸਕਦੇ ਖੇਤੀ ਵਾਸਤੇ। ਮੈਂ ਅੱਜ ਕਹਿੰਦਾ ਪੰਜਾਬ ਦੀ ਸਰਕਾਰ ਬਣਾਓ ਆਪਣੀ, ਪੰਜਾਬ ਵਿੱਚ ਵੀ ਖੇਤੀ ਦੀ ਜ਼ਮੀਨ ਕੱਲੀ ਪੰਜਾਬੀ ਲੈਣਗੇ, ਬਾਹਰ ਨੂੰ ਨਹੀਂ ਅਸੀਂ ਲੈਣ ਦੇਵਾਂਗੇ। ਕਾਨ
ਜਿੰਦਾਬਾਦ।
ਜਾਂ ਸਾਡੇ ਵਾਸਤੇ ਦੂਜੇ ਸੂਬੇ ਖੋਲਣ। ਐ ਨਹੀਂ ਹੈ ਆਪਣੇ ਸੂਬੇ ਤੁਸੀਂ ਵੜਨ ਨਾ ਦਿਓ ਤੇ ਸਾਡੇ ਸੂਬੇ ਤੁਸੀਂ ਆ ਕੇ ਇੱਥੇ ਕਬਜ਼ਾ ਕਰੋ।
ਦੇਖੋ, ਆ ਗੱਲਾਂ ਕੱਲੀਆਂ ਖੇਤਰੀ ਪਾਰਟੀ ਕਹਿ ਸਕਦੀ ਹੈ, ਆ ਲੜਾਈ ਕੱਲੀ ਖੇਤਰੀ ਪਾਰਟੀ ਕਰ ਸਕਦੀ ਹੈ। ਤੁਹਾਡਾ ਪਾਣੀ ਜਿਹੜੀ ਆਪਣੀ ਜਾਨ ਹੈ, ਪਾਣੀ ਦੇਣ ਵਾਲਾ, ਕੱਢਣ ਵਾਲਾ ਪੰਜਾਬ ਚੋਂ ਬਾਹਰ ਕਾਂਗਰਸ ਪਾਰਟੀ ਰਹੀ ਹੈ। ਐਸਵਾਈਐਲ ਨਹਿਰ ਦੇਣ ਵਾਲਾ ਕਾਂਗਰਸ ਪਾਰਟੀ ਸੀ। ਅੱਜ ਰਾਜਸਥਾਨ ਕਨਾਲ, ਰਾਜਸਥਾਨ ਨੂੰ ਪਾਣੀ ਦੇਣ ਵਾਲੀ ਕਾਂਗਰਸ ਪਾਰਟੀ ਸੀ। ਪੰਜਾਬ ਦਾ ਜਿੰਨੇ ਵੀ ਗੁਨਾਹ ਹੋਏ ਹੈ, ਕਾਂਗਰਸ ਪਾਰਟੀ ਨੇ ਕੀਤੇ ਹੈ ਤੇ ਉਹਨਾਂ ਗੁਨਾਹ ਨੂੰ ਰੋਕਣ ਦੀ ਕੋਸ਼ਿਸ਼ ਜੇ ਕੀਤੀ ਤੇ ਕੱਲੀ ShiromaniAkaliDal ਨੇ ਕੀਤੀ। ਜੇ ਅਕਾਲੀ ਦਲ ਮੋਰਚਾ ਨਾ ਲਾਉਂਦਾ, ਲੜਾਈ ਨਾ ਲੜਦਾ, ਐਸਵਾਈਐਲ ਨਹਿਰ ਕੱਢ ਨਿਕਲੀ ਹੁੰਦੀ ਤੇ ਪਾਣੀ ਪੰਜਾਬ ਦਾ ਬਾਹਰ ਹੁੰਦਾ ਤੇ ਆਪਾਂ ਰਾਜਸਥਾਨ ਵਾਂਗੂ ਹੁੰਦੇ। ਆ ਲੜਾਈ ਅਕਾਲੀ ਦਲ ਨੇ ਲੜੀ ਹੈ। ਹਰ ਲੜਾਈ ਪੰਜਾਬ ਦੀ ਅਕਾਲੀ ਦਲ ਲੜਦਾ ਹੈ, ਪਰ ਆਪਾਂ ਆਪਣੀ ਪਾਰਟੀ ਨੂੰ ਪਛਾਣਦੇ ਹੀ ਨਹੀਂ। ਤੇ ਅੱਜ ਤੋਂ ਮੈਂ ਐਲਾਨ ਕਰ ਰਿਹਾ ਕਿ ਅੱਜ ਤੋਂ ਪੰਜਾਬ ਨੂੰ ਬਚਾਉਣ ਦੀ ਜੰਗ ਸ਼ੁਰੂ ਹੋ ਗਈ ਹੈ।
ਸੁਖਬੀਰ ਤੇਰੀ ਸੋਚ ਤੇ,
ਅੱਜ ਤੋਂ
ਸੁਖਬੀਰ ਤੇਰੀ ਸੋਚ ਤੇ,
ਤੇ ਅੱਜ ਤੋਂ ਪੰਜਾਬ ਨੂੰ ਬਚਾਉਣ ਦੀ ਜੰਗ ਸ਼ੁਰੂ ਹੋ ਗਈ ਹੈ ਤੇ ਉਹ ਫੌਜ ਅਕਾਲੀ ਦਲ ਹੈ ਜਿਹੜੀ ਜੰਗ ਲੜੂਗੀ, ਤੁਹਾਡੀ ਆਪਣੀ ਫੌਜ, ਤੇ ਨੈਸ਼ਨਲ ਪਾਰਟੀਆਂ ਜਿਨ੍ਹਾਂ ਨੇ ਪੰਜਾਬ ਲੁੱਟਿਆ ਉਹਨਾਂ ਨੂੰ ਭਜਾ ਕੇ ਪੰਜਾਬੀਆਂ ਦਾ ਆਪਣਾ ਸਰਕਾਰ ਲਿਆ ਕੇ, ਜਿੱਥੇ ਗਰੀਬ, ਕਿਸਾਨ, ਮਜ਼ਦੂਰ, ਇੰਡਸਟਰੀ ਤਰੱਕੀ ਕਰੇ, ਜਿੱਥੇ ਅਮਨ ਸ਼ਾਂਤੀ ਰਹੇ, ਜਿੱਥੇ ਗੁੰਡਾਗਰਦੀ ਬੰਦ ਹੋਏ, ਜਿੱਥੇ ਗੈਂਗਸਟਰ ਸਾਰੇ ਜੇਲ੍ਹਾਂ 'ਚ ਹੋਣ, ਉਹੋ ਜਿਹੀ ਸਰਕਾਰ ਤੁਹਾਨੂੰ ਲਿਆ ਕੇ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।